ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਮਗਰ ਵੱਛੀ ਆ ਬਾਈ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ? ਵਧੀਆ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਰਾਮਪੁਰਾ ਸ਼ਹਿਰ, ਇਧਰੋਂ ਸਲਾਪੁਰਾ ਵੀਰੇ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ ਜਿਹੜੀ ਬੈਠ ਦੇ ਨੇ ਕਿਹੜਾ ਸੂਆ ਸੂਈ ਹੈ?
ਪਹਿਲਾ ਸੂਆ ਮੂੰਹ ਵੀਰੇ, ਚਾਰ ਦੰਦ ਦਾ, ਕੱਲ ਦੀ ਸੂਈ ਵੀ ਆ।
ਪਹਿਲਾ ਸੂਆ, ਮੂੰਹੋਂ ਚਾਰ ਦੰਦ, ਕੱਲ ਸੂਈ ਹੈ।
ਹਾਂ ਵੀਰੇ।
ਠੀਕ ਹੈ, ਜੇਰ ਪੈ ਗਈ ਬਾਈ?
ਹਾਂ, ਆਪਣੇ ਕੋਲ ਤਾਂ ਅੱਜ ਹੀ ਆਈ ਆ ਬਈ ਇਹ।
ਠੀਕ ਹੈ ਬਾਈ। ਬੱਚਾ ਕੀ ਹੈ ਮਗਰ?
ਹੂੰ। ਮਗਰ ਤਾਂ ਵੱਛੀ ਆ ਬਈ।
ਵੱਛੀ ਬੜੀ ਕੁਆਲਿਟੀ ਵਾਲੀ ਹੈ ਨਾ।
ਹਾਂ ਬਈ।
ਬੱਚਾ ਬਾਈ ਮਗਰ ਵੱਛੀ ਆ, ਵੱਛੀ ਦੀ ਕੁਆਲਿਟੀ ਚੈੱਕ ਕਰੋ ਤੁਸੀਂ।
ਮਰਾਡ
ਹੂੰ ਕਿਹੜੇ ਸੀਮਨ ਸੁਮਨ ਦੀ ਪਤਾ ਕੁਛ?
ਇਹ ਇਹ ਵੀ ਇਹਦਾ ਦੱਸਿਆ ਮਰਾਡਾ, ਪਤਾ ਨਹੀਂ ਕੀ ਹੈ ਬਈ, ਉਹਦੀ ਹੈਗੀ ਬੱਚੀ।
ਠੀਕ ਠੀਕ, ਰਮਾਡੇ ਦੀ ਹੈ।
ਬੱਚੀ ਬਹੁਤ, ਹਾਂ ਰਮਾਡਾ ਬਹੁਤ ਸੋਹਣੀ ਹੈ ਬੱਚੀ, ਸਾਰੀ ਗੁਲਾਬੀ ਐ ਤੋਂ।
ਹੂੰ ਫੇਸ ਬੜਾ ਚੰਗਾ, ਨਾਸਾਂ ਨੂਸਾਂ ਗੁਲਾਬੀ ਬਈ। ਅੱਖ ਬਹੁਤ ਚੰਗੀ ਆ ਬੱਚੀ ਦੀ ਹਨਾ, ਨੀਲੀ ਅੱਖ ਆ।
ਹਾਂ, ਨੀਲੀ ਅੱਖ ਆ ਜਮਾਂ ਬਈ।
ਮੈਂ ਕਹਿੰਦਾ ਕਿਆ ਬਾਤ ਆ ਬਾਈ, ਦੇਖ ਸਕਦੇ ਹੋ।
ਲੈ ਸਾਰੀ ਚਿੱਟੀ ਆ, ਸਾਰੀ ਗੁਲਾਬੀ ਗੁਲਾਬੀ ਪਈ ਆ ਬੱਚੀ ਬਈ।
ਬੂਟੀ ਪੱਕ ਬਹੁਤ ਚੰਗਾ ਬੱਚੀ, ਮੈਂ ਕਹਿੰਦਾ ਬੜੀ ਪਿਆਰੀ, ਚੰਗੇ ਸੀਮਨ ਦੀ ਆ। ਮਾਂ ਵੀ ਚੰਗੇ ਸੀਮਨ ਦੀ ਹੈ, ਬਰੂਟ ਦੀ ਹੈ।
ਆਪ ਬਰੂਟ ਦੀ ਹੈ ਬਈ, ਚਾਰ ਦੰਦ ਦਾ ਮੂੰਹ ਹਜੇ।
ਠੀਕ ਆ, ਬਰੂਟ ਸੀਮਨ ਦੀ ਮਾਂ ਗੀ, ਰਮਾਡਾ ਦੀ ਬਾਈ ਨੇ ਵੱਛੀ ਦੱਸਿਆ।
ਹਾਂ,
ਤੇ ਆਰਡਰ ਆ ਜਿਹੜਾ, ਹੂੰ
ਸਾਲਾ ਕਹਿੰਦਾ ਬੱਚੀ ਵੀ ਇਹਨੇ ਟੀਕਾ ਭਰਾ, ਪੰਜ ਛੇ ਸਾਲਾਂ ਚ ਬਰੀਡ ਤਿਆਰ ਹੁੰਦੇ ਆ ਦੋਨੇ ਟੌਪ ਦੀਆਂ।
ਸਹੀ ਗੱਲ ਆ ਬਾਈ, ਮਾਵਾਂ ਧੀਆਂ ਹੀ, ਸਹੀ ਗੱਲ ਆ, ਟੌਪ ਦੀਆਂ ਨੇ, ਦੰਦੋਂ ਵੀ ਚਾਰ ਦੰਦ ਵਾਲਾ, ਵੱਡੀ ਗੱਲ, ਬਹਿ ਡੰਗ ਆ ਬਾਈ।
ਲੈ ਦੰਦੋਂ ਵੀ ਚਾਰ ਦੰਦ ਵਾਲਾ ਕਹਿੰਦਾ ਬਈ। ਲੈ ਕੰਨ ਵਾਲੇ ਉਹ ਵੀ ਖੜੇ, ਚਾਰ ਦੰਦ ਹੀ ਆ।
ਹਾਂ ਵਾਹ, ਠੀਕ ਆ ਬਾਈ, ਚਾਰ ਦੰਦ, ਰੰਗ ਰੂਪ, ਕੱਦ ਵੱਡ, ਥਣ ਲੇਵਾ ਬੜਾ ਕਮਾਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਲਈ ਇੱਕੋ ਜਿਹੇ ਪੀੜ੍ਹੀ ਦੇ ਪਾਵੇ ਵਰਗੇ, ਪੂਰੀ ਵਿੱਥ ਤੇ ਲੱਗੇ ਵੇ ਆ, ਗੁਲਾਬੀ ਥਣ।
ਹੂੰ ਗੁਲਾਬੀ ਗੁਲਾਬੀ ਥਣ ਬਈ। ਹੂੰ
ਚਵਾਈ ਕਿਵੇਂ ਆ ਬਾਈ?
ਜੀ ਇੱਕ ਨੰਬਰ ਆ ਬਈ।
ਇੱਕ ਨੰਬਰ ਆ ਗਈ। ਤੇ ਹੂੰ ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਆਰਡਰ ਬਹੁਤ ਚੰਗਾ, ਕੱਦ ਵੱਡ ਪੂਰਾ ਉੱਚਾ ਲੰਮਾ, ਥਣ ਬੜਾ ਚੰਗਾ, ਕਿਸੇ ਪਾਸੋਂ ਬਾਈ ਕੋਈ ਘਾਟ ਨਹੀਂ।
ਲੇਵਾ ਵੀ ਬਹੁਤ ਚੌੜਾ ਚੂੜਾ ਕਰ।
ਵੱਡੀ ਗੱਲ ਮਗਰ ਬੱਚੀ ਆ।
ਹਾਂ, ਲੇਵਾ ਲੂਵਾ ਦੇ ਡਾਕਟਰ ਮੂਹਰੋਂ ਕਿੰਨੇ ਵਧੀਆ ਸਟਾਰਟਿੰਗ ਆ ਲੇਵੇ।
ਹਾਂ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ।
ਹਾਂ,
ਆਰਡਰ ਦੇਖੋ ਬਾਈ, ਮੂਹਰੋਂ ਵੀ ਆਰਡਰ।
ਅੱਜ ਹੀ ਕੀਮਤ ਵੱਛੀ ਦੀ ਬਹੁਤ ਆ ਬਾਈ ਯਾਰ, ਬੱਚੇ ਦਾ ਬਾਹਲਾ ਕਰਦੀ ਆ ਇਹ ਗੱਲ ਕਰ।
ਹਾਂ ਸਹੀ ਗੱਲ ਆ, ਚੰਗੀ ਆ ਬਰੀਡ ਤੇ ਛੇਤੀ ਕਾਹਨੂੰ ਬਈ ਇੰਨੀ ਚੰਗੀ ਵੱਛੀ ਮਗਰ ਮਿਲਦੀ ਆ ਬਾਈ। ਆਰਡਰ ਦੇਖੋ, ਆਰਡਰ ਬੜਾ ਕਮਾਲ ਦਾ ਬਾਈ, ਕੱਲਾ ਕੱਲਾ ਥਣ, ਗੁਲਾਬੀ ਥਣ, ਚਾਰੇ ਇੱਕੋ ਜਿਹੇ ਥਣ, ਪੀੜ੍ਹੀ ਦੇ ਪਾਵੇ ਵਰਗੇ ਥਣ। ਕਿੰਨੇ ਬੋਲੇ ਤੇ ਆ ਹੁਣ?
ਪੰਦਰਾਂ ਕਿਲੋ ਹੋਊ ਵੀਰੇ ਹੁਣ।
ਨੈਟ ਤਿਆਰ ਆ ਬਾਈ?
ਹਾਂ, ਖੁੱਲਾ ਖੁੱਲਾ ਬਈ।
ਕਿੰਨਾ ਕੁ ਦੇ ਦੂਗੀ ਹੋਰ?
ਬਰੀਡ ਵਾਲੇ ਵੱਛੀ ਬਈ, ਉਹਦਾ ਪੱਚੀ ਕਿਲੋ ਵੀਹ ਕਿਲੋ ਤੋਂ ਬਾਹਰ ਤਾਂ ਦੇਊ ਵੱਛੀ ਦੁੱਧ, ਜਾਤ ਪਾਤ ਵਾਲੀ ਆ।
ਹੂੰ ਸਹੀ ਗੱਲ। ਜਾਤ ਪਾਤ ਬਹੁਤ ਚੰਗੀ ਆ, ਬਰੀਡ ਵਾਈਜ਼ ਬਹੁਤ ਚੰਗੀ ਆ ਬਈ ਵੱਛੀ।
ਹਾਂ,
ਤੇ ਬਾਕੀ ਵੱਛੀ ਆ ਮਗਰ ਤੇ ਹਾਂ ਧਾਰਾ ਮਾਰ ਕੇ ਦਿਖਾ ਦਿੰਦੇ ਨਾ।
ਬਹੁਤ ਚੰਗੀ ਵੱਛੀ ਆ ਬਈ, ਕੱਦ ਕੁੱਦ ਵੱਛੀ ਦਾ ਬਹੁਤ ਆ। ਲੈ ਦਿਖਾ,
ਆਰਡਰ ਦੇਖੋ ਬਈ, ਥਣ ਥੁਣ ਬਹੁਤ ਚੰਗਾ, ਚਵਾਈ ਚ ਵੀ ਚੰਗੀ ਆ ਪੂਰੀ।
ਪੂਰੀ ਚੰਗੀ ਆ ਬਈ। ਲੈ
ਲੈ ਚਵਾਈ ਦਿਖਾਉਂਦੇ ਆ ਬਈ, ਚਵਾਈ ਬੜੀ ਕਮਾਲ ਦੀ ਹੈ। ਹੂੰ ਚਵਾਈ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਆ ਬਈ, ਥਾਂ ਥੁਣ ਬਹੁਤ ਚੰਗਾ ਨਾ।
ਹੂੰ ਸਹੀ ਗੱਲ ਆ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਵਾਈ ਚੁਈ ਪੂਰੀ ਚੰਗੀ ਆ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਨਿਬੜਦੀ ਆ ਨਾ ਬਈ ਚਵਾਈ।
ਪੂਰੀ ਮੂਠੀ ਹੈ ਬਈ, ਮੁੱਠੀ ਆ ਥਣ ਲੈ ਅਗਲਾ ਕਹਿ ਜਾਂਦਾ।
ਹੂੰ, ਸਹੀ ਗੱਲ ਆ। ਆਰਡਰ ਆਰਡਰ ਬਹੁਤ ਚੰਗਾ, ਕੱਦ ਵੱਡ ਬਹੁਤ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹੂੰ ਹੂੰ ਬੱਚੇ ਦਾ ਬੜਾ ਕਰਦੀ ਆ, ਹੋਰ ਨੀ ਕੋਈ ਚੱਕਰ ਇਹ ਬਸ ਗੱਲਾਂ।
ਠੀਕ ਆ, ਬੱਚੇ ਦਾ ਕਰਦੀ ਆ ਜ਼ਿਆਦੇ।
ਹੂੰ ਹਾਂ ਬਈ,
ਠੀਕ ਠੀਕ ਠੀਕ। ਫੇਸ ਫੂਸ ਚੰਗਾ। ਮੁੱਲ ਕੀ ਆ ਬਈ ਇਹਦਾ?
ਮੁੱਲ ਹੀ ਬਸ ਯਾਰ ਸਤੱਤਰ ਹਜ਼ਾਰ ਰੁਪਏ ਬਈ ਯਾਰ।
ਸਤੱਤਰ ਹਜ਼ਾਰ।
ਅੱਜ ਬੱਚੀ ਵੀ ਹੈ ਕਿਸੇ ਤੋਂ ਫਾਰਮ ਵਾਲੇ ਤੋਂ ਪੱਚੀ ਹਜ਼ਾਰ ਦੀ ਇਹੋ ਜਿਹੀ ਬੱਚੀ ਦਿੰਦਾ, ਵੀਹ ਪੱਚੀ ਹਜ਼ਾਰ ਦੀ ਬਈ, ਇੰਨੀ ਬਰੀਡ ਵਾਲੀ ਦਾ।
ਹੂੰ, ਸਤੱਤਰ ਹਜ਼ਾਰ ਰੁਪਇਆ ਜਮਾ ਜਾਇਜ਼ ਮੁੱਲ ਆ। ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨ ਤਾਨ ਜ਼ਰੂਰ ਹੋ ਜਾਊਗਾ ਨਾ ਬਈ।
ਹੂੰ
ਤੇ ਕਿਸੇ ਵੀਰ ਨੂੰ ਬੈਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ।
ਹਾਂ ਬਈ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।